ਹਾਂਜੀ ਦੋਸਤੋ, ਅੱਜ ਮੈਂ ਬਣਾਇਆ ਗਾਜਰ ਦਾ ਹਲਵਾ, ਜੋ ਕਿ ਬਹੁਤ ਹੀ ਹੈਲਦੀ ਹੈ। ਇਹਦੇ ਲਈ ਮੈਂ ਲਈਆਂ ਕਿਲੋ ਗਾਜਰਾਂ, ਉਹਨਾਂ ਨੂੰ ਛਿੱਲ ਕੇ ਧੋ ਕੇ ਕਰ ਲਿਆ ਜੀ ਕੱਦੂਕਸ। ਕੱਦੂਕਸ ਕਰਕੇ ਆਪਾਂ ਕੜਾਹੀ 'ਚ ਪਾਈਆਂ ਗਾਜਰਾਂ ਅਤੇ ਇਹਨੂੰ ਧਰਿਆ ਮੱਠੀ ਮੱਠੀ ਅੱਗ 'ਤੇ, 10 ਤੋਂ 12 ਮਿੰਟ ਤੱਕ ਪਕਾਇਆ। ਉਸ ਤੋਂ ਬਾਅਦ ਆਪਾਂ ਪਾਇਆ ਇੱਕ ਚਮਚਾ ਦੇਸੀ ਘਿਓ ਦਾ, ਤੁਸੀਂ ਘੱਟ ਵੀ ਪਾ ਸਕਦੇ ਹੋ ਜੀ। ਹੁਣ ਆਪਾਂ 10 ਤੋਂ 12 ਮਿੰਟ ਤੱਕ ਜਿਹੜੀਆਂ ਗਾਜਰਾਂ ਉਹਨਾਂ ਨੂੰ ਦੇਸੀ ਘਿਓ 'ਚ ਹੀ ਮੱਠੀ ਮੱਠੀ ਅੱਗ 'ਤੇ ਭੁੰਨਾਂਗੇ। ਇਹਨਾਂ ਨੂੰ ਭੁੰਨਣ ਤੋਂ ਬਾਅਦ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਜੀ ਗੁੜ। ਤੁਸੀਂ ਸ਼ੱਕਰ ਵੀ ਪਾ ਸਕਦੇ ਹੋ। ਮੈਂ ਪਾਈਆ ਲਿਆ ਗੁੜ ਅਤੇ ਉਹਨੂੰ ਆਪਾਂ ਕੁੱਟ ਲਿਆ। ਤੁਸੀਂ ਘੱਟ ਵੀ ਕਰ ਸਕਦੇ ਹੋ ਗੁੜ, ਜੇ ਮਿੱਠਾ ਘੱਟ ਖਾਣਾ ਚਾਹੁੰਦੇ ਹੋ। ਅਤੇ ਇਹਨੂੰ ਆਪਾਂ ਕੁੱਟ ਕੇ ਗੁੜ ਨੂੰ ਪਾਇਆ ਗਾਜਰਾਂ ਦੇ ਵਿੱਚ। ਗਾਜਰਾਂ ਵੀ ਆਪਣੀਆਂ ਪੂਰੀਆਂ ਗਰਮ ਨੇ ਅਤੇ ਜਿਹੜਾ ਗੁੜ ਹੈ ਜੀ ਉਹ ਹੁਣ ਪਿਘਲ ਕੇ ਥੋੜ੍ਹਾ ਜਿਹਾ ਲਿਕੁਇਡ ਫਾਰਮ ਉਹਦੀ ਹੋਰ ਵੱਧ ਗਈ। ਇਹਨੂੰ ਆਪਾਂ 10 ਤੋਂ 12 ਮਿੰਟ ਤੱਕ ਆਪਾਂ ਫਿਰ ਪਕਾਉਣਾ ਜੀ। ਹੁਣ ਇਸ ਤੋਂ ਬਾਅਦ ਮੈਂ ਪਾਇਆ ਇਹਦੇ ਵਿੱਚ ਸੁੱਕਾ ਦੁੱਧ ਇੱਕ ਕਟੋਰੀ, ਤੁਸੀਂ ਘੱਟ ਵੀ ਲੈ ਸਕਦੇ ਹੋ। ਅਤੇ ਇਹਨੂੰ ਇੱਕਦਮ ਨਹੀਂ ਪਾਉਣਾ, ਦੋ ਤਿੰਨ ਪੋਰਸ਼ਨ ਦੇ ਵਿੱਚ ਨਾਲ ਨਾਲ ਪਾਉਣਾ ਅਤੇ ਨਾਲ ਨਾਲ ਇਹਨੂੰ ਕਰਨਾ ਜੀ ਮਿਕਸ। ਹੁਣ ਇਹਨੂੰ ਸੁੱਕੇ ਦੁੱਧ ਨੂੰ ਮਿਕਸ ਕਰਕੇ ਆਪਾਂ 2 ਤੋਂ 3 ਮਿੰਟ ਤੱਕ ਫਿਰ ਪਕਾਇਆ ਅਤੇ ਚੌਥਾ ਹਿੱਸਾ ਮੈਂ ਪਾ ਦਿੱਤਾ ਹੁਣ ਨਾਰੀਅਲ ਦਾ ਬੁਰਾਦਾ। ਤੁਸੀਂ ਇਹਨੂੰ ਘੱਟ ਵੱਧ ਵੀ ਕਰ ਸਕਦੇ ਹੋ ਜੀ। ਇਹ ਵੀ ਹੈਲਦੀ ਹੁੰਦਾ, ਪ੍ਰੋਟੀਨ ਭਰਪੂਰ ਹੁੰਦਾ। ਹੁਣ ਆਪਾਂ ਇਹਨੂੰ 1-2 ਮਿੰਟ ਤੱਕ ਫੇਰ ਇਹਨੂੰ ਪਕਾਇਆ। ਅਗਰ ਤੁਸੀਂ ਇਹਦੀ ਬਰਫੀ ਬਣਾਉਣਾ ਚਾਹੁੰਦੇ ਹੋ, ਮੈਂ ਤਾਂ ਹੁਣ ਗਾਜਰ ਦਾ ਹਲਵਾ ਬਣਾ ਰਹੀ ਹਾਂ ਜੀ। ਜੇਕਰ ਬਰਫੀ ਬਣਾਉਣਾ ਤਾਂ ਡਰਾਈ ਫਰੂਟ ਨੂੰ ਜੋ ਕਾਜੂ ਬਦਾਮ ਤੁਸੀਂ ਪਾਉਣੇ ਆ, ਉਹਨੂੰ ਤੁਸੀਂ ਪਾਊਡਰ ਬਣਾ ਕੇ ਪਾਇਓ ਅਤੇ ਫਿਰ ਉਹਨੂੰ ਥਾਲੀ ਵਿੱਚ ਸੈੱਟ ਕਰਕੇ ਪੀਸ ਕੱਟ ਲਿਓ। ਬਟ ਮੈਂ ਗਾਜਰ ਦਾ ਹਲਵਾ ਬਣਾ ਰਹੀ ਹਾਂ ਅਤੇ ਮੈਂ ਜਿਹੜੇ ਹੈਗੇ ਨੇ ਡਰਾਈ ਫਰੂਟਸ ਆ, ਉਹਨਾਂ ਨੂੰ ਮੈਂ ਫਾਈਨ ਚੌਪ ਕਰਕੇ ਪਾਇਆ। ਲਓ ਜੀ, ਹੁਣ ਆਪਣਾ ਜਿਹੜਾ ਗਾਜਰ ਦਾ ਹਲਵਾ ਵਾ ਉਹ ਬਿਲਕੁਲ ਤਿਆਰ ਹੈ, ਹੈਲਦੀ ਹੈ, ਹੈਲਥ ਕੌਨਸ਼ੀਅਸ ਵਾਲਿਆਂ ਲਈ ਹੈ ਅਤੇ ਔਰ ਇਹ ਜਿਹੜਾ ਹੈਗਾ ਵਾ ਸਰਦੀਆਂ ਵਿੱਚ ਬੱਚਿਆਂ ਲਈ ਵੀ ਬਹੁਤ ਵਧੀਆ ਵਾ। ਅਤੇ ਲਓ ਜੀ, ਗਾਜਰ ਦਾ ਹਲਵਾ ਬਣਾਓ ਅਤੇ ਖਾਓ ਔਰ ਹੇਠਾਂ ਕਮੈਂਟ ਬਾਕਸ ਜ਼ਰੂਰ ਲਿਖਿਆ ਕਰੋ ਜੀ ਕਿ ਤੁਹਾਨੂੰ ਮੇਰੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ।